One India Punjabi ਤੇ ਸਾਡੇ ਨਾਲ ਭਾਈ ਸੁਖਦੇਵ ਸਿੰਘ ਫਗਵਾੜਾ ਜੁੜ ਚੁੱਕੇ ਨੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ।
ਭਾਈ ਸਾਹਿਬ, ਹੁਣੀ ਹੁਣੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਜਿਹਦੇ ਵਿੱਚ sgpc ਦੀ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਦੇ ਵਿੱਚ ਵੱਡਾ ਫੈਸਲਾ ਲੈ ਲਿਆ ਗਿਆ। ਜਿਹੜੀਆਂ ਕਿਆਸਰਾਈਆਂ ਲੱਗ ਰਹੀਆਂ ਸੀਗੀਆਂ ਕਿ ਹੁਣ ਤੱਕ ਆਉਂਦੇ ਆਉਂਦੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਮੁਕਤ ਹੋ ਸਕਦੀਆਂ ਨੇ, ਆਖਿਰਕਾਰ ਉਹ ਮੁਕਤ ਕਰ ਦਿੱਤੀਆਂ ਗਈਆਂ। ਕਿਵੇਂ ਦੇਖ ਰਹੇ ਹੋ, ਇਹ ਫੈਸਲਾ ਸਹੀ ਹੈ, ਵਾਜਬ ਹੈ, ਗੈਰ ਵਾਜਬ ਹੈ, ਕਿਵੇਂ?
ਉਹ ਦੇਖੋ, ਵਾਜਬ ਤਾਂ ਕਿਸੇ ਪਾਸੋਂ ਵੀ ਨਹੀਂ ਹੈ, ਪਰ ਇਹ ਹੈਰਾਨੀਜਨਕ ਵੀ ਨਹੀਂ ਹੈ।
ਹੂੰ ਹੂੰ
ਬਹੁਤ ਸਾਰੀ ਸੰਗਤ ਨੂੰ ਇਹ ਲੱਗਦਾ ਕਿ ਇਹਨਾਂ ਨੇ ਫੈਸਲਾ ਲੈਣ 'ਚ ਦੇਰੀ ਕਰ ਦਿੱਤੀ, ਪਰ ਇਹ ਫੈਸਲਾ ਇਹਨਾਂ ਨੇ ਦੋ ਦਸੰਬਰ ਨੂੰ ਹੀ ਲੈ ਲਿਆ ਸੀ, ਜਾਂ ਇਹ ਕਹੀਏ ਵੀ ਉਸ ਤੋਂ ਕਾਫੀ ਚਿਰ ਪਹਿਲਾਂ ਹੀ ਇਹ ਆਪਣਾ ਮਨ ਬਣਾ ਚੁੱਕੇ ਸੀ, ਪਰ ਇਹਨਾਂ ਨੂੰ ਕੋਈ ਆਧਾਰ ਨਹੀਂ ਸੀ ਮਿਲ ਰਿਹਾ।
ਹੂੰ ਠੀਕ ਹੈ। ਹੂੰ ਹੂੰ ਹੂੰ
ਔਰ ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਸਪਸ਼ਟ ਹੋ ਗਿਆ ਸੀ ਵੀ ਗਿਆਨੀ ਹਰਪ੍ਰੀਤ ਸਿੰਘ ਕੁਝ ਦਿਨਾਂ ਦੇ ਲਈ ਇੱਥੇ ਇੱਕ ਆਧਾਰ ਬਣਾਉਣ ਦੀ ਉਹ ਵੇਟ ਕਰਨਗੇ, ਫਾਰਮੈਲਿਟੀ ਕਰਨਗੇ ਵੀ ਅਸੀਂ ਕੋਈ ਗਰਾਊਂਡ ਬਣਾ ਕੇ ਉਹਨਾਂ ਨੂੰ ਜਿਹੜਾ ਸੇਵਾ ਮੁਕਤ ਕਰਨਾ।
ਹੂੰ ਹੂੰ
ਪਰ ਇਹ ਸਪਸ਼ਟ ਜਿਹੜਾ ਆ ਦੋ ਦਸੰਬਰ ਦੀ ਸ਼ਾਮ ਨੂੰ ਹੀ ਸਾਨੂੰ ਹੋ ਗਿਆ ਸੀ।
ਹੂੰ ਹਾਲਾਂਕਿ ਉਹਦੇ ਵਿੱਚ ਉਹਨਾਂ ਨੇ ਕਿਹਾ ਆ ਕਿ ਜਿਹੜਾ ਫੈਸਲਾ ਲਿਆ ਗਿਆ ਇਹ ਤਿੰਨ ਮੈਂਬਰੀ ਕਮੇਟੀ ਦੀ ਰਿਪੋਰਟ ਦੇ ਆਧਾਰ ਤੇ ਲਿਆ ਗਿਆ। ਰਿਪੋਰਟ ਅਜੇ ਤੱਕ ਬਰੀਫ ਨਹੀਂ ਹੋਈ, ਨਾ ਹੀ ਨਸ਼ਰ ਹੋਈ ਹੈ।
ਦੇਖੋ, ਰਿਪੋਰਟ ਸਿੰਘ ਸਾਹਿਬ ਨੇ ਇੱਕ ਵਾਰ ਜ਼ਿਕਰ ਵੀ ਕੀਤਾ ਸੀ ਵੀ ਇੱਕ ਵਾਰ ਇਹਨਾਂ ਨੇ ਇੱਕ ਤਖਤ ਸਾਹਿਬਾਨ ਦੇ ਜਥੇਦਾਰ ਸਾਹਿਬਾਨ ਦੀਆਂ ਸੇਵਾਵਾਂ ਖੁੰਦਕ ਵਜੋਂ ਖਤਮ ਕਰ ਦਿੱਤੀਆਂ।
ਹੂੰ
ਕੋਈ ਗਰਾਊਂਡ ਨਹੀਂ ਸੀ, ਕੋਈ ਰਿਪੋਰਟ ਨਹੀਂ ਸੀ ਬਣੀ, ਤੇ ਬਾਹਰ ਮੀਡੀਆ ਖੜਾ ਤੋਂ ਵੀ ਕਾਰਨ ਬਹੁਤ ਵੱਡੇ ਨੇ, ਦੱਸੇ ਨਹੀਂ ਜਾ ਸਕਦੇ।
ਹੂੰ ਹੂੰ ਹੂੰ
ਤੇ ਉਹ ਲਗਭਗ ਉਹੋ ਜਿਹਾ ਹੀ ਆ ਵੀ ਰਿਪੋਰਟ 'ਚ ਹੈ ਹੀ ਕੁਛ ਨਹੀਂ, ਕੀ ਬਣਾਉਣਗੇ?
ਹੂੰ ਨਹੀਂ, ਸਵਾਲ ਇਹ ਵੀ ਹੈ ਕਿ ਰਿਪੋਰਟ 'ਚ ਹੈ ਕੁਝ ਨਹੀਂ ਜਾਂ ਰਿਪੋਰਟ ਹੀ ਹੈ ਨਹੀਂ ਗੀ?
ਜਾਂ ਤਾਂ ਆਪਣੀਆਂ ਪਹਿਲਾਂ ਦੋ ਹੋਈਆਂ। ਨਹੀਂ, ਦੋਵੇਂ ਗੱਲਾਂ ਹੋ ਸਕਦੀਆਂ।
ਹੂੰ ਹੂੰ
ਰਿਪੋਰਟ ਵੀ ਨਹੀਂ ਹੋ ਸਕਦੀ, ਜੇ ਬਣਾਈ ਵੀ ਹੋਊਗੀ ਤੇ ਉਹ ਨਸ਼ਰ ਕਰਨ ਯੋਗ ਨਹੀਂ ਹੋਏਗੀ, ਕਿਉਂਕਿ ਉਹਨਾਂ ਨੂੰ ਪਤਾ ਵੀ ਜੇ ਅਸੀਂ ਕੋਈ ਰਿਪੋਰਟ ਬਣਾਉਣੇ ਆ ਇਸ ਤਰੀਕੇ ਦੀ ਤਾਂ ਉਹਨੂੰ ਸਿੱਧਾ ਸਿੱਧਾ ਜਿਹੜਾ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ ਜਾਏਗਾ।
ਹੂੰ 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 ਭਾਈ ਸਾਹਿਬ, ਕੀ ਕੀ ਕਾਰਨ ਦੇਖਦੇ?
ਤੇ ਉਸ ਡਰ ਦੇ ਮਾਰੇ ਇਹਨਾਂ ਨੇ ਇਹ ਰਿਪੋਰਟ, ਜਿਵੇਂ ਪਿਛਲੀ ਰਿਪੋਰਟ ਬਾਰੇ ਇਹ ਕਹਿਤਾ ਵੀ ਜੀ ਜਿਹੜੀ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਇਨਵੈਸਟੀਗੇਸ਼ਨ ਇਸ ਵਿਸ਼ੇ ਤੇ ਸ਼੍ਰੋਮਣੀ ਕਮੇਟੀ ਨੇ ਕੀਤੀ ਸੀ, ਉਹ ਰਿਪੋਰਟ ਜਿਹੜੀ ਆ ਰਿਕਾਰਡ ਦੇ ਵਿੱਚ ਹੈ ਨਹੀਂ।
ਹੂੰ ਜੀ ਹੂੰ ਜੀ
ਤੇ ਅੱਜ ਤੋਂ ਦੋ ਮਹੀਨੇ ਬਾਅਦ ਜਦੋਂ ਤੁਸੀਂ ਅੱਜ ਵਾਲੀ ਰਿਪੋਰਟ ਦਾ ਜ਼ਿਕਰ ਕਰੋਗੇ ਤੇ ਉਹਨਾਂ ਨੇ ਵੀ ਇਹੀ ਕਹਿਣਾ ਵੀ ਉਹ ਰਿਕਾਰਡ ਦੇ ਵਿੱਚ ਹੈ ਨਹੀਂ।
ਹੂੰ ਭਾਈ ਸਾਹਿਬ, ਕੀ ਕਾਰਨ ਕੀ ਦੇਖਦੇ ਹੋ ਕਿ ਆਖਿਰਕਾਰ ਇਹ ਲੈ ਹੀ ਲਿਆ ਫੈਸਲਾ? ਭਾਵੇਂ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਨੇ ਪਹਿਲਾਂ ਹੀ ਡਿਸਾਈਡ ਕੀਤਾ ਹੋਇਆ ਸੀ, ਤੁਹਾਡੇ ਹਿਸਾਬ ਨਾਲ ਇਹ ਪਹਿਲਾਂ ਡਿਸਾਈਡਡ ਸੀ, ਪਰ ਕੀ ਲੋੜ ਪੈ ਗਈ ਸੀ? ਗਿਆਨੀ ਹਰਪ੍ਰੀਤ ਸਿੰਘ ਨੇ ਇਦਾਂ ਦਾ ਕੀ ਕੀਤਾ ਕਿ ਉਹਨਾਂ ਨੂੰ ਸੇਵਾ ਮੁਕਤ ਕਰਨਾ ਜ਼ਰੂਰੀ ਹੋ ਗਿਆ?
ਆਹ ਦੇਖੋ, ਇਸ ਫੈਸਲੇ ਨੇ ਇਹ ਸਾਬਤ ਕਰਤਾ ਕਿ ਦੋ ਦਸੰਬਰ ਨੂੰ ਜਿਹੜਾ ਫੈਸਲਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਇਆ ਗਿਆ ਸੀ, ਜਿਹਨੂੰ ਸਾਰੀ ਕੌਮ ਨੇ ਪ੍ਰਵਾਨ ਵੀ ਕੀਤਾ ਸੀ, ਉਸ ਫੈਸਲੇ ਦੇ ਪਿੱਛੇ ਕੇਵਲ ਤੇ ਕੇਵਲ ਗਿਆਨੀ ਹਰਪ੍ਰੀਤ ਸਿੰਘ ਦੀ ਸਿਆਣਪ ਸੀ ਤੇ ਉਹਨਾਂ ਦਾ ਹੀ ਰੋਲ ਸੀ।
ਹੂੰ ਹੂੰ ਹੂੰ
ਇਹ ਇਹਨਾਂ ਨੇ ਆਪ ਸਾਬਤ ਕਰ ਦਿੱਤਾ।
ਹੂੰ
ਅਸੀਂ ਇਹ ਗੱਲ ਕਦੀ ਕਹਿੰਦੇ ਨਹੀਂ ਸੀ, ਪਰ ਸਾਰੀ ਸੰਗਤ ਮਹਿਸੂਸ ਕਰਦੀ ਸੀ।
ਹੂੰ
ਪਰ ਅੱਜ ਜਦੋਂ ਮਿੱਥ ਕੇ ਸਿਰਫ ਉਹਨਾਂ ਨਾਲ ਹੀ ਬਦਲਾ ਉਹਨਾਂ ਕੋਲੋਂ ਲਿਆ ਗਿਆ, ਇਹਨਾਂ ਨੇ ਆਪ ਹੀ ਸਾਬਤ ਕਰਤਾ ਵੀ ਦੋ ਦਸੰਬਰ ਦੇ ਫੈਸਲੇ ਦੇ ਪਿੱਛੇ ਜੇ ਕਿਸੇ ਦਾ ਦਿਮਾਗ ਸੀ, ਕਿਸੇ ਦੀ ਸਿਆਣਪ ਸੀ, ਕਿਸੇ ਦੀ ਸਮਝ ਸੀ, ਤਾਂ ਉਹ ਕੇਵਲ ਗਿਆਨੀ ਹਰਪ੍ਰੀਤ ਸਿੰਘ ਸੀ।
ਹੂੰ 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 ਠੀਕ ਹੈ। ਹੁਣ ਤੁਹਾਨੂੰ ਤੁਹਾਨੂੰ ਐਂ ਲੱਗਦਾ ਹੈ ਕਿ ਆਉਂਦੇ ਸਮੇਂ ਵਿੱਚ ਜੋ ਗਾਜ ਗਿਆਨੀ ਹਰਪ੍ਰੀਤ ਸਿੰਘ ਤੇ ਡਿੱਗੀ ਹੈ, ਉਹ ਗਿਆਨੀ ਰਘਬੀਰ ਸਿੰਘ ਤੇ ਵੀ ਡਿੱਗ ਸਕਦੀ ਹੈ? ਕਿਉਂਕਿ ਇੱਕ ਟਾਈਮ ਦੇ ਉੱਤੇ ਉਹਨਾਂ ਨੇ ਉਹ ਨਾਲ ਵੀ ਖੜੇ ਆ ਗਿਆਨੀ ਹਰਪ੍ਰੀਤ ਸਿੰਘ ਦੇ।
ਆ ਨਹੀਂ, ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹੀ ਘਟਨਾ ਵਾਪਰ ਸਕਦੀ ਹੈ। ਉਹ ਜਿਵੇਂ ਉਹਨਾਂ ਨੇ ਪਹਿਲਾਂ ਪੋਲੀਟੀਕਲ ਆਗੂਆਂ ਵਰਗੇ ਬਿਆਨ ਦਿੱਤੇ ਆ ਵੀ ਮੈਂ ਫਲਾਣੇ ਦੀ ਸ਼ਲਾਘਾ ਕਰਦਾ, ਫਲਾਣੇ ਦੀ ਨਿੰਦਾ ਕਰਦਾ, ਸੋ ਉਹ ਉੱਦਾਂ ਦੀ ਕੋਈ ਫਾਰਮੈਲਿਟੀ ਵਾਲੀ ਸਟੇਟਮੈਂਟ ਦੇ ਦੇਣਗੇ।
ਹੂੰ ਹੂੰ ਹੂੰ
ਜੇ ਤਾਂ ਉਹ ਪਹਿਲਾਂ ਵਾਂਗ ਦੁਚਿੱਤੀ ਤੇ ਹੋਏ ਤਾਂ ਇਸ ਘਟਨਾ ਨੂੰ ਆਧਾਰ ਬਣਾ ਕੇ ਉਹ ਇੱਕ ਓਪਰਚੁਨਿਟੀ ਬਣਾ ਕੇ ਆਪ ਰਿਜ਼ਾਈਨ ਦੇ ਦੇਣਗੇ, ਪਰ ਕਿਸੇ ਵੀ ਹਾਲ ਦੇ ਵਿੱਚ ਸ਼੍ਰੋਮਣੀ ਕਮੇਟੀ ਉਹਨਾਂ ਦੀਆਂ ਸੇਵਾਵਾਂ ਆਪ ਕਦੀ ਵੀ ਖਤਮ ਨਹੀਂ ਕਰੇਗੀ।
ਹੂੰ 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 ਅੱਛਾ ਭਾਈ ਸਾਹਿਬ, ਮੇਰਾ ਅੰਤਲਾ ਸਵਾਲ ਇੱਕ ਹੈਗਾ ਕਿ ਕੀ ਜਿਹੜਾ ਅੱਜਲਾ ਫੈਸਲਾ ਹੈਗਾ ਆ, ਇਹਨੂੰ ਆਉਣ ਵਾਲੇ ਸਮੇਂ ਵਿੱਚ ਜਿਹੜੀ ਪੰਜ ਸਿੰਘ ਸਾਹਿਬਾਨਾਂ ਦੀ ਸੰਭਾਵੀ ਇਕੱਤਰਤਾ ਹੋਣ ਜਾ ਰਹੀ ਹੈ ਜਾਂ ਹੋ ਸਕਦੀ ਹੈ, ਉਹਦੇ ਨਾਲ ਜੋੜ ਕੇ ਵੇਖਿਆ ਜਾ ਸਕਦਾ ਭਲਾ?
ਨਹੀਂ, ਉਹ ਮੈਨੂੰ ਨਹੀਂ ਲੱਗਦਾ ਕਿ ਜਦ ਤੱਕ ਉਹਨਾਂ ਦੀ ਭਰਤੀ ਨਹੀਂ ਖਤਮ ਹੋ ਜਾਂਦੀ, ਜਦ ਤੱਕ ਇਹ ਗਿਆਨੀ ਹਰਪ੍ਰੀਤ ਸਿੰਘ ਦੀ ਸੇਵਾ ਮੁਕਤੀ ਤੋਂ ਬਾਅਦ ਜਿਹੜਾ ਹੁਣ ਕੌਮ 'ਚ ਰੋਹ ਹੈਗਾ, ਇਹਨਾਂ ਦੇ ਪ੍ਰਤੀ ਗੁੱਸਾ, ਉਹ ਠੰਡਾ ਨਹੀਂ ਹੋ ਜਾਂਦਾ, ਤਦ ਤੱਕ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਵਾਪਸ ਹੀ ਨਹੀਂ ਆਉਣਾ ਇੰਗਲੈਂਡ ਤੋਂ।
ਹੂੰ ਜੀ ਹੂੰ ਹੂੰ ਅੱਛਾ।
ਕਿਉਂਕਿ ਉਹ ਮੈਨੂੰ ਮੇਰਾ ਨਿੱਜੀ ਤੌਰ ਤੇ ਮੰਨਣਾ ਕਿ ਇਹ ਸਾਰਾ ਕੁਝ ਉਹਨਾਂ ਦੀ ਸਹਿਮਤੀ ਨਾਲ ਹੋ ਰਿਹਾ।
ਹੂੰ ਹੂੰ
ਜਦੋਂ ਇੱਥੇ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਦਾ ਚੀਰਹਰਨ ਕੀਤਾ ਜਾ ਰਿਹਾ, ਧੱਜੀਆਂ ਉਡਾਈਆਂ ਜਾ ਰਹੀਆਂ, ਬਗਾਵਤ ਕੀਤੀ ਜਾ ਰਹੀ ਹੈ, ਉਸ ਵਕਤ ਗਿਆਨੀ ਰਘਬੀਰ ਸਿੰਘ ਜੀ ਧਨਾਡਾਂ ਦੇ ਘਰ ਫੁੱਲਾਂ ਦੀ ਵਰਖਾ ਕਰਾ ਕੇ ਤੇ ਲਿਫਾਫੇ ਇਕੱਠੇ ਕਰ ਰਹੇ ਨੇ।
ਹੂੰ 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 ਹੂੰ
ਔਰ ਅੱਜ ਜਿਹੜੀ ਟਰੋਲਿੰਗ ਗਿਆਨੀ ਹਰਪ੍ਰੀਤ ਸਿੰਘ ਦੀ ਮਨਜਿੰਦਰ ਸਿਰਸਾ ਨੂੰ ਲੈ ਕੇ ਹੋ ਰਹੀ ਹੈ ਕਿ ਇਹ ਵਿਚਾਰ ਅਧੀਨ ਦੋਸ਼ੀ ਹੈ, ਜੱਜ ਕਿਵੇਂ ਉਹਨਾਂ ਮੁਲਾਕਾਤ ਕਰ ਸਕਦਾ?
ਜੀ ਹੂੰ
ਤੇ ਮੈਂ ਪੁੱਛਣਾ ਚਾਹੁੰਦਾ ਵੀ ਉਹਨਾਂ ਨੂੰ ਤਲਬ ਕਰਨ ਦੀ ਪਹਿਲੀ ਜ਼ਿੰਮੇਵਾਰੀ ਗਿਆਨੀ ਰਘਬੀਰ ਸਿੰਘ ਦੀ ਹੈ।
ਜੀ ਜੀ ਸਰਦਾਰ ਸਰਨਾ ਨੇ ਇੱਥੇ ਬੜਾ ਟਿੱਪਣੀ ਕੀਤੀ ਹੈ ਕਿ ਉਹਨਾਂ ਨੂੰ ਅਸਤੀਫਾ ਹੀ ਦੇ ਦੇਣਾ ਚਾਹੀਦਾ ਸੀਗਾ।
ਨਹੀਂ, ਉਹ ਇੱਕ ਸਟੂਪਿਡਿਟੀ ਹੈ ਉਹਨਾਂ ਦੀ। ਮੈਂ ਤਾਂ ਇਹ ਕਹਾਂ ਵੀ ਸਰਨਾ ਸਾਹਿਬ ਵਰਗੇ ਬੰਦੇ ਬਦਲਾਖੋਰੀ ਤੇ ਚਾਪਲੂਸੀ ਦੇ ਵਿੱਚ ਘਰ ਆ ਕੇ ਜਿਹੜੀਆਂ ਗੱਲਾਂ ਕਰ ਰਹੇ ਨੇ।
ਹੂੰ ਹੂੰ ਹੂੰ
ਮੇਰਾ ਸਵਾਲ ਇਹ ਆ ਵੀ ਜੇ ਦੋ ਦਸੰਬਰ ਦੇ ਕਿਸੇ ਫੈਸਲੇ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਤੋਂ ਹਲੇ ਕੋਈ ਪੁੱਛਗਿੱਛ ਜਾਂ ਸਜ਼ਾ ਸੁਣਾਉਣੀ ਬਾਕੀ ਹੈ, ਤਾਂ ਉਹ ਇਸ ਵਕਤ ਇੱਕ ਸਸਪੈਂਡਡ ਜਥੇਦਾਰ ਦਾ ਰੋਲ ਹੈ ਜਾਂ ਗਿਆਨੀ ਰਘਬੀਰ ਸਿੰਘ?
ਹੂੰ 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 ਹੂੰ
ਉਹ ਸਵਾਲ ਗਿਆਨੀ ਹਰਪ੍ਰੀਤ ਸਿੰਘ ਨੂੰ ਕਰ ਰਹੇ ਆ, ਪਰ ਗਿਆਨੀ ਰਘਬੀਰ ਸਿੰਘ ਬਾਰੇ ਕੋਈ ਸ਼ਬਦ ਨਹੀਂ ਬੋਲ ਰਹੇ, ਜਿਨ੍ਹਾਂ ਨੇ ਅਸਲ 'ਚ ਮਨਜਿੰਦਰ ਸਿੰਘ ਸਿਰਸੇ ਨੂੰ ਉੱਥੇ ਸੱਦਣਾ ਸੀ।
ਹੂੰ ਜੀ।
ਦੂਸਰੀ ਚੀਜ਼, ਜਿਹੜੀ ਮੁਲਾਕਾਤ ਦਾ ਵੀ ਵੇਰਵਾ ਬਣਾਇਆ ਜਾ ਰਿਹਾ, ਬਹਾਨਾ ਬਣਾਇਆ ਜਾ ਰਿਹਾ, ਉਹ ਇੱਕ ਕੋਇਨਸੀਡੈਂਸ ਮੁਲਾਕਾਤ ਹੈ।
ਹੂੰ ਹੂੰ
ਮੇਰੀ ਸਿੰਘ ਸਾਹਿਬ ਨਾਲ ਵੀ ਇਸ ਵਿਸ਼ੇ ਤੇ ਗੱਲ ਹੋਈ ਹੈ।
ਹੂੰ
ਕੱਲ ਉਹਨਾਂ ਦੀ ਕਥਾ ਵੀ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਵਿਖੇ ਸੀ, ਉਹਨਾਂ ਨੇ ਕਥਾ ਕੀਤੀ, ਉਹਦਾ ਲਾਈਵ ਲਿੰਕ ਜਿਹੜਾ ਉਹ YouTube ਤੇ ਮੌਜੂਦ ਹੈ।
ਹੂੰ ਹੂੰ ਹੂੰ
ਉਸ ਤੋਂ ਬਾਅਦ ਬੜੂ ਸਾਹਿਬ ਵਾਲਿਆਂ ਦਾ ਵੀ ਉੱਥੇ ਇੱਕ ਸਮਾਗਮ ਸੀ ਜਿੱਥੇ ਉਹ ਇਨਵਾਈਟੀ ਸੀਗੇ, ਉਹਨਾਂ ਨੇ ਉਹ ਪ੍ਰੋਗਰਾਮ ਵੀ ਅਟੈਂਡ ਕੀਤਾ।
ਹੂੰ ਹੂੰ
ਔਰ ਜਦੋਂ ਦਫ਼ਤਰ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕ ਰਹੇ ਸੀ, ਉਸ ਵਕਤ ਮਨਜਿੰਦਰ ਸਿਰਸਾ ਉਹਨਾਂ ਨੂੰ ਆ ਕੇ ਮਿਲਦੇ ਨੇ ਤੇ ਫੋਟੋ ਖਿਚਾ ਲੈਂਦੇ ਨੇ।
ਜੀ ਹੂੰ ਜੀ
ਸੋ ਇਸ ਤਰ੍ਹਾਂ ਦੀ ਫੋਟੋ ਤਾਂ ਕੋਈ ਵੀ ਕਰਾ ਸਕਦਾ, ਖੁਦ ਸਰਨਾ ਸਾਹਿਬ ਵੀ ਜਾ ਕੇ ਕਰਵਾ ਸਕਦੇ ਨੇ, ਸੁਖਬੀਰ ਬਾਦਲ ਵੀ ਕਰਵਾ ਸਕਦਾ ਜਾ ਕੇ।
ਜੀ ਜੀ ਜੀ
ਸੋ ਇਹ ਜਿਹੜਾ ਬਿਰਤਾਂਤ ਹੈ, ਇਹ ਕੇਵਲ ਤੇ ਕੇਵਲ ਸਿਆਸੀ ਬਿਰਤਾਂਤ ਹੈ।
ਹੂੰ ਠੀਕ ਹੈ।
ਇਹ ਜਥੇਦਾਰਾਂ ਨੂੰ ਬਿਲਕੁਲ ਉਵੇਂ ਟਰੋਲ ਕਰ ਰਹੇ ਨੇ ਜਿਵੇਂ ਆਪਣੀਆਂ ਕਾਂਗਰਸ ਆਪਣੀ ਸਰਕਾਰ ਵੇਲੇ ਹੁੰਦਿਆਂ ਕਾਂਗਰਸੀਆਂ ਨੂੰ ਜਾਂ aam admi party ਦੇ ਲੀਡਰਾਂ ਨੂੰ ਜਿਵੇਂ ਟਰੋਲ ਕਰਦੇ ਹੁੰਦੇ ਸੀ, ਜਾਂ ਜਿਵੇਂ bhagwant mann ਨੂੰ ਟਰੋਲ ਕਰਦੇ ਸੀ, ਇਹਨਾਂ ਨੇ ਉਸੇ ਕਸਵੱਟੀ ਦੇ ਉਸੇ ਤਰੀਕੇ ਨਾਲ ਜਥੇਦਾਰਾਂ ਨੂੰ ਵੀ ਟਰੋਲ ਕਰਨਾ ਸ਼ੁਰੂ ਕੀਤਾ ਹੋਇਆ।
ਹੂੰ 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 ਜੀ ਠੀਕ ਠੀਕ ਹੈ, ਬਿਲਕੁਲ, ਬਹੁਤ ਸ਼ੁਕਰੀਆ। ਸਾਡੇ ਨਾਲ ਜੁੜ ਚੁੱਕੇ ਸੀ ਭਾਈ ਸੁਖਦੇਵ ਸਿੰਘ ਫਗਵਾੜਾ।
ਧੰਨਵਾਦ।
ਉਹਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ। One india punjabi ਤੇ ਸਾਡੇ ਨਾਲ ਭਾਈ ਸੁਖਦੇਵ ਸਿੰਘ ਫਗਵਾੜਾ ਜੁੜ ਚੁੱਕੇ ਨੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ।
ਭਾਈ ਸਾਹਿਬ, ਹੁਣੀ ਹੁਣੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਜਿਹਦੇ ਵਿੱਚ sgpc ਦੀ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਦੇ ਵਿੱਚ ਵੱਡਾ ਫੈਸਲਾ ਲੈ ਲਿਆ ਗਿਆ। ਜਿਹੜੀਆਂ ਕਿਆਸਰਾਈਆਂ ਲੱਗ ਰਹੀਆਂ ਸੀਗੀਆਂ ਕਿ ਹੁਣ ਤੱਕ ਆਉਂਦੇ ਆਉਂਦੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਮੁਕਤ ਹੋ ਸਕਦੀਆਂ ਨੇ, ਆਖਿਰਕਾਰ ਉਹ ਮੁਕਤ ਕਰ ਦਿੱਤੀਆਂ ਗਈਆਂ। ਕਿਵੇਂ ਦੇਖ ਰਹੇ ਹੋ, ਇਹ ਫੈਸਲਾ ਸਹੀ ਹੈ, ਵਾਜਬ ਹੈ, ਗੈਰ ਵਾਜਬ ਹੈ, ਕਿਵੇਂ?
ਉਹ ਦੇਖੋ, ਵਾਜਬ ਤਾਂ ਕਿਸੇ ਪਾਸੋਂ ਵੀ ਨਹੀਂ ਹੈ, ਪਰ ਇਹ ਹੈਰਾਨੀਜਨਕ ਵੀ ਨਹੀਂ ਹੈ।
ਹੂੰ ਹੂੰ
ਬਹੁਤ ਸਾਰੀ ਸੰਗਤ ਨੂੰ ਇਹ ਲੱਗਦਾ ਕਿ ਇਹਨਾਂ ਨੇ ਫੈਸਲਾ ਲੈਣ 'ਚ ਦੇਰੀ ਕਰ ਦਿੱਤੀ, ਪਰ ਇਹ ਫੈਸਲਾ ਇਹਨਾਂ ਨੇ ਦੋ ਦਸੰਬਰ ਨੂੰ ਹੀ ਲੈ ਲਿਆ ਸੀ, ਜਾਂ ਇਹ ਕਹੀਏ ਵੀ ਉਸ ਤੋਂ ਕਾਫੀ ਚਿਰ ਪਹਿਲਾਂ ਹੀ ਆਪਣਾ ਮਨ ਬਣਾ ਚੁੱਕੇ ਸੀ, ਪਰ ਇਹਨਾਂ ਨੂੰ ਕੋਈ ਆਧਾਰ ਨਹੀਂ ਸੀ ਮਿਲ ਰਿਹਾ।
ਹੂੰ ਠੀਕ ਹੈ। ਹੂੰ ਹੂੰ ਹੂੰ
ਔਰ ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਸਪਸ਼ਟ ਹੋ ਗਿਆ ਸੀ ਵੀ ਗਿਆਨੀ ਹਰਪ੍ਰੀਤ ਸਿੰਘ ਕੁਝ ਦਿਨਾਂ ਦੇ ਲਈ ਇੱਥੇ ਇੱਕ ਆਧਾਰ ਬਣਾਉਣ ਦੀ ਉਹ ਵੇਟ ਕਰਨਗੇ, ਫਾਰਮੈਲਿਟੀ ਕਰਨਗੇ ਵੀ ਅਸੀਂ ਕੋਈ ਗਰਾਊਂਡ ਬਣਾ ਕੇ ਉਹਨਾਂ ਨੂੰ ਜਿਹੜਾ ਸੇਵਾ ਮੁਕਤ ਕਰਨਾ।
ਹੂੰ ਹੂੰ
ਪਰ ਇਹ ਸਪਸ਼ਟ ਜਿਹੜਾ ਆ ਦੋ ਦਸੰਬਰ ਦੀ ਸ਼ਾਮ ਨੂੰ ਹੀ ਸਾਨੂੰ ਹੋ ਗਿਆ ਸੀ।
ਹੂੰ ਹਾਲਾਂਕਿ ਉਹਦੇ ਵਿੱਚ ਉਹਨਾਂ ਨੇ ਕਿਹਾ ਆ ਕਿ ਜਿਹੜਾ ਫੈਸਲਾ ਲਿਆ ਗਿਆ ਇਹ ਤਿੰਨ ਮੈਂਬਰੀ ਕਮੇਟੀ ਦੀ ਰਿਪੋਰਟ ਦੇ ਆਧਾਰ ਤੇ ਲਿਆ ਗਿਆ, ਰਿਪੋਰਟ ਅਜੇ ਤੱਕ ਬਰੀਫ ਨਹੀਂ ਹੋਈ, ਨਾ ਹੀ ਨਸ਼ਰ ਹੋਈ ਹੈ।
ਦੇਖੋ, ਰਿਪੋਰਟ ਸਿੰਘ ਸਾਹਿਬ ਨੇ ਇੱਕ ਵਾਰ ਜ਼ਿਕਰ ਵੀ ਕੀਤਾ ਸੀ ਵੀ ਇੱਕ ਵਾਰ ਇਹਨਾਂ ਨੇ ਇੱਕ ਤਖਤ ਸਾਹਿਬਾਨ ਦੇ ਜਥੇਦਾਰ ਸਾਹਿਬਾਨ ਦੀਆਂ ਸੇਵਾਵਾਂ ਖੁੰਦਕ ਵਜੋਂ ਖਤਮ ਕਰ ਦਿੱਤੀਆਂ।
ਹੂੰ
ਕੋਈ ਗਰਾਊਂਡ ਨਹੀਂ ਸੀ, ਕੋਈ ਰਿਪੋਰਟ ਨਹੀਂ ਸੀ ਬਣੀ, ਤੇ ਬਾਹਰ ਮੀਡੀਆ ਖੜਾ ਤੋਂ ਵੀ ਕਾਰਨ ਬਹੁਤ ਵੱਡੇ ਨੇ, ਦੱਸੇ ਨਹੀਂ ਜਾ ਸਕਦੇ।
ਹੂੰ ਹੂੰ ਹੂੰ
ਤੇ ਉਹ ਲਗਭਗ ਉਹੋ ਜਿਹਾ ਹੀ ਆ ਵੀ ਰਿਪੋਰਟ 'ਚ ਹੈ ਹੀ ਕੁਛ ਨਹੀਂ, ਕੀ ਬਣਾਉਣਗੇ?
ਹੂੰ ਨਹੀਂ, ਸਵਾਲ ਇਹ ਵੀ ਹੈ ਕਿ ਰਿਪੋਰਟ 'ਚ ਹੈ ਕੁਝ ਨਹੀਂ ਜਾਂ ਰਿਪੋਰਟ ਹੀ ਹੈ ਨਹੀਂ ਗੀ?
ਜਾਂ ਤਾਂ ਆਪਣੀਆਂ ਪਹਿਲਾਂ ਦੋ ਹੋਈਆਂ। ਨਹੀਂ, ਦੋਵੇਂ ਗੱਲਾਂ ਹੋ ਸਕਦੀਆਂ।
ਹੂੰ ਹੂੰ
ਰਿਪੋਰਟ ਵੀ ਨਹੀਂ ਹੋ ਸਕਦੀ, ਜੇ ਬਣਾਈ ਵੀ ਹੋਊਗੀ ਤੇ ਉਹ ਨਸ਼ਰ ਕਰਨ ਯੋਗ ਨਹੀਂ ਹੋਏਗੀ, ਕਿਉਂਕਿ ਇਹਨਾਂ ਨੂੰ ਪਤਾ ਵੀ ਜੇ ਅਸੀਂ ਕੋਈ ਰਿਪੋਰਟ ਬਣਾਉਣੇ ਆ ਇਸ ਤਰੀਕੇ ਦੀ ਤਾਂ ਉਹਨੂੰ ਸਿੱਧਾ ਸਿੱਧਾ ਜਿਹੜਾ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ ਜਾਏਗਾ।
ਹੂੰ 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 ਭਾਈ ਸਾਹਿਬ, ਕੀ ਕੀ ਕਾਰਨ ਦੇਖਦੇ?
ਤੇ ਉਸ ਡਰ ਦੇ ਮਾਰੇ ਇਹਨਾਂ ਨੇ ਇਹ ਰਿਪੋਰਟ, ਜਿਵੇਂ ਪਿਛਲੀ ਰਿਪੋਰਟ ਬਾਰੇ ਇਹ ਕਹਿਤਾ ਵੀ ਜੀ ਜਿਹੜੀ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਇਨਵੈਸਟੀਗੇਸ਼ਨ ਇਸ ਵਿਸ਼ੇ ਤੇ ਸ਼੍ਰੋਮਣੀ ਕਮੇਟੀ ਨੇ ਕੀਤੀ ਸੀ, ਉਹ ਰਿਪੋਰਟ ਜਿਹੜੀ ਆ ਰਿਕਾਰਡ ਦੇ ਵਿੱਚ ਹੈ ਨਹੀਂ।
ਹੂੰ ਜੀ ਹੂੰ ਜੀ।
ਤੇ ਅੱਜ ਤੋਂ ਦੋ ਮਹੀਨੇ ਬਾਅਦ ਜਦੋਂ ਤੁਸੀਂ ਅੱਜ ਵਾਲੀ ਰਿਪੋਰਟ ਦਾ ਜ਼ਿਕਰ ਕਰੋਗੇ ਤੇ ਉਹਨਾਂ ਨੇ ਵੀ ਇਹੀ ਕਹਿਣਾ ਵੀ ਉਹ ਰਿਕਾਰਡ ਦੇ ਵਿੱਚ ਹੈ ਨਹੀਂ।
ਹੂੰ ਭਾਈ ਸਾਹਿਬ, ਕੀ ਕਾਰਨ ਕੀ ਦੇਖਦੇ ਹੋ ਕਿ ਆਖਿਰਕਾਰ ਇਹ ਲੈ ਹੀ ਲਿਆ ਫੈਸਲਾ? ਭਾਵੇਂ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਨੇ ਪਹਿਲਾਂ ਹੀ ਡਿਸਾਈਡ ਕੀਤਾ ਹੋਇਆ ਸੀ, ਤੁਹਾਡੇ ਹਿਸਾਬ ਨਾਲ ਇਹ ਪਹਿਲਾਂ ਡਿਸਾਈਡਡ ਸੀ, ਪਰ ਕੀ ਲੋੜ ਪੈ ਗਈ ਸੀ? ਗਿਆਨੀ ਹਰਪ੍ਰੀਤ ਸਿੰਘ ਨੇ ਇਦਾਂ ਦਾ ਕੀ ਕੀਤਾ ਕਿ ਉਹਨਾਂ ਨੂੰ ਸੇਵਾ ਮੁਕਤ ਕਰਨਾ ਜ਼ਰੂਰੀ ਹੋ ਗਿਆ?
ਆ ਦੇਖੋ, ਇਸ ਫੈਸਲੇ ਨੇ ਇਹ ਸਾਬਤ ਕਰਤਾ ਕਿ ਦੋ ਦਸੰਬਰ ਨੂੰ ਜਿਹੜਾ ਫੈਸਲਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਇਆ ਗਿਆ ਸੀ, ਜਿਹਨੂੰ ਸਾਰੀ ਕੌਮ ਨੇ ਪ੍ਰਵਾਨ ਵੀ ਕੀਤਾ ਸੀ, ਉਸ ਫੈਸਲੇ ਦੇ ਪਿੱਛੇ ਕੇਵਲ ਤੇ ਕੇਵਲ ਗਿਆਨੀ ਹਰਪ੍ਰੀਤ ਸਿੰਘ ਦੀ ਸਿਆਣਪ ਸੀ ਤੇ ਉਹਨਾਂ ਦਾ ਹੀ ਰੋਲ ਸੀ।
ਹੂੰ ਹੂੰ ਹੂੰ
ਇਹ ਇਹਨਾਂ ਨੇ ਆਪ ਸਾਬਤ ਕਰ ਦਿੱਤਾ।
ਹੂੰ
ਅਸੀਂ ਇਹ ਗੱਲ ਕਦੀ ਕਹਿੰਦੇ ਨਹੀਂ ਸੀ, ਪਰ ਸਾਰੀ ਸੰਗਤ ਮਹਿਸੂਸ ਕਰਦੀ ਸੀ।
ਹੂੰ
ਪਰ ਅੱਜ ਜਦੋਂ ਮਿੱਥ ਕੇ ਸਿਰਫ ਉਹਨਾਂ ਨਾਲ ਹੀ ਬਦਲਾ ਉਹਨਾਂ ਕੋਲੋਂ ਲਿਆ ਗਿਆ, ਇਹਨਾਂ ਨੇ ਆਪ ਹੀ ਸਾਬਤ ਕਰਤਾ ਵੀ ਦੋ ਦਸੰਬਰ ਦੇ ਫੈਸਲੇ ਦੇ ਪਿੱਛੇ ਜੇ ਕਿਸੇ ਦਾ ਦਿਮਾਗ ਸੀ, ਕਿਸੇ ਦੀ ਸਿਆਣਪ ਸੀ, ਕਿਸੇ ਦੀ ਸਮਝ ਸੀ, ਤਾਂ ਉਹ ਕੇਵਲ ਗਿਆਨੀ ਹਰਪ੍ਰੀਤ ਸਿੰਘ ਸੀ।
ਹੂੰ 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 ਠੀਕ ਹੈ। ਹੁਣ ਤੁਹਾਨੂੰ ਤੁਹਾਨੂੰ ਐਂ ਲੱਗਦਾ ਹੈ ਕਿ ਆਉਂਦੇ ਸਮੇਂ ਵਿੱਚ ਜੋ ਗਾਜ ਗਿਆਨੀ ਹਰਪ੍ਰੀਤ ਸਿੰਘ ਤੇ ਡਿੱਗੀ ਹੈ ਉਹ ਗਿਆਨੀ ਰਘਬੀਰ ਸਿੰਘ ਤੇ ਵੀ ਡਿੱਗ ਸਕਦੀ ਹੈ, ਕਿਉਂਕਿ ਇੱਕ ਟਾਈਮ ਦੇ ਉੱਤੇ ਉਹਨਾਂ ਨੇ ਉਹ ਨਾਲ ਵੀ ਖੜੇ ਆ ਗਿਆਨੀ ਹਰਪ੍ਰੀਤ ਸਿੰਘ ਦੇ?
ਆ ਨਹੀਂ, ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹੀ ਘਟਨਾ ਵਾਪਰ ਸਕਦੀ ਹੈ। ਉਹ ਜਿਵੇਂ ਉਹਨਾਂ ਨੇ ਪਹਿਲਾਂ ਪੋਲੀਟੀਕਲ ਆਗੂਆਂ ਵਰਗੇ ਬਿਆਨ ਦਿੱਤੇ ਆ ਵੀ ਮੈਂ ਫਲਾਣੇ ਦੀ ਸ਼ਲਾਘਾ ਕਰਦਾ, ਫਲਾਣੇ ਦੀ ਨਿੰਦਾ ਕਰਦਾ, ਸੋ ਉਹ ਉੱਦਾਂ ਦੀ ਕੋਈ ਫਾਰਮੈਲਿਟੀ ਵਾਲੀ ਸਟੇਟਮੈਂਟ ਦੇ ਦੇਣਗੇ।
ਹੂੰ ਹੂੰ ਹੂੰ
ਜੇ ਤਾਂ ਉਹ ਪਹਿਲਾਂ ਵਾਂਗ ਦੁਚਿੱਤੀ ਤੇ ਹੋਏ ਤਾਂ ਇਸ ਘਟਨਾ ਨੂੰ ਆਧਾਰ ਬਣਾ ਕੇ, ਉਹ ਇੱਕ ਓਪਰਚੁਨਿਟੀ ਬਣਾ ਕੇ ਆਪ ਰਿਜ਼ਾਈਨ ਦੇ ਦੇਣਗੇ, ਪਰ ਕਿਸੇ ਵੀ ਹਾਲ ਦੇ ਵਿੱਚ ਸ਼੍ਰੋਮਣੀ ਕਮੇਟੀ ਉਹਨਾਂ ਦੀਆਂ ਸੇਵਾਵਾਂ ਆਪ ਕਦੀ ਵੀ ਖਤਮ ਨਹੀਂ ਕਰੇਗੀ।
ਹੂੰ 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 ਅੱਛਾ ਭਾਈ ਸਾਹਿਬ, ਮੇਰਾ ਅੰਤਲਾ ਸਵਾਲ ਇੱਕ ਹੈਗਾ ਕਿ ਕੀ ਜਿਹੜਾ ਅਜਲਾ ਫੈਸਲਾ ਹੈਗਾ ਆ, ਇਹਨੂੰ ਆਉਣ ਵਾਲੇ ਸਮੇਂ ਵਿੱਚ ਜਿਹੜੀ ਪੰਜ ਸਿੰਘ ਸਾਹਿਬਾਨਾਂ ਦੀ ਸੰਭਾਵੀ ਇਕੱਤਰਤਾ ਹੋਣ ਜਾ ਰਹੀ ਹੈ ਜਾਂ ਹੋ ਸਕਦੀ ਹੈ, ਉਹਦੇ ਨਾਲ ਜੋੜ ਕੇ ਵੇਖਿਆ ਜਾ ਸਕਦਾ ਭਲਾ?
ਨਹੀਂ, ਉਹ ਮੈਨੂੰ ਨਹੀਂ ਲੱਗਦਾ ਕਿ ਜਦ ਤੱਕ ਉਹਨਾਂ ਦੀ ਭਰਤੀ ਨਹੀਂ ਖਤਮ ਹੋ ਜਾਂਦੀ, ਜਦ ਤੱਕ ਇਹ ਗਿਆਨੀ ਹਰਪ੍ਰੀਤ ਸਿੰਘ ਦੀ ਸੇਵਾ ਮੁਕਤੀ ਤੋਂ ਬਾਅਦ ਜਿਹੜਾ ਹੁਣ ਕੌਮ 'ਚ ਰੋਹ ਹੈਗਾ, ਇਹਨਾਂ ਦੇ ਪ੍ਰਤੀ ਗੁੱਸਾ, ਉਹ ਠੰਡਾ ਨਹੀਂ ਹੋ ਜਾਂਦਾ, ਤਦ ਤੱਕ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਵਾਪਸ ਹੀ ਨਹੀਂ ਆਉਣਾ ਇੰਗਲੈਂਡ ਤੋਂ।
ਹੂੰ ਜੀ ਹੂੰ ਹੂੰ ਅੱਛਾ।
ਕਿਉਂਕਿ ਉਹ ਮੈਨੂੰ ਮੇਰਾ ਨਿੱਜੀ ਤੌਰ ਤੇ ਮੰਨਣਾ ਕਿ ਇਹ ਸਾਰਾ ਕੁਝ ਉਹਨਾਂ ਦੀ ਸਹਿਮਤੀ ਨਾਲ ਹੋ ਰਿਹਾ।
ਹੂੰ ਹੂੰ
ਜਦੋਂ ਇੱਥੇ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਦਾ ਚੀਰਹਰਨ ਕੀਤਾ ਜਾ ਰਿਹਾ, ਧੱਜੀਆਂ ਉਡਾਈਆਂ ਜਾ ਰਹੀਆਂ, ਬਗਾਵਤ ਕੀਤੀ ਜਾ ਰਹੀ ਹੈ, ਉਸ ਵਕਤ ਗਿਆਨੀ ਰਘਬੀਰ ਸਿੰਘ ਜੀ ਧਨਾਡਾਂ ਦੇ ਘਰ ਫੁੱਲਾਂ ਦੀ ਵਰਖਾ ਕਰਾ ਕੇ ਤੇ ਲਿਫਾਫੇ ਇਕੱਠੇ ਕਰ ਰਹੇ ਨੇ।
ਹੂੰ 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 ਹੂੰ
ਔਰ ਅੱਜ ਜਿਹੜੀ ਟਰੋਲਿੰਗ ਗਿਆਨੀ ਹਰਪ੍ਰੀਤ ਸਿੰਘ ਦੀ ਮਨਜਿੰਦਰ ਸਿਰਸਾ ਨੂੰ ਲੈ ਕੇ ਹੋ ਰਹੀ ਹੈ ਕਿ ਇਹ ਵਿਚਾਰ ਅਧੀਨ ਦੋਸ਼ੀ ਹੈ, ਜੱਜ ਕਿਵੇਂ ਉਹਨਾਂ ਮੁਲਾਕਾਤ ਕਰ ਸਕਦਾ?
ਜੀ ਹੂੰ
ਤੇ ਮੈਂ ਪੁੱਛਣਾ ਚਾਹੁੰਦਾ ਵੀ ਉਹਨਾਂ ਨੂੰ ਤਲਬ ਕਰਨ ਦੀ ਪਹਿਲੀ ਜ਼ਿੰਮੇਵਾਰੀ ਗਿਆਨੀ ਰਘਬੀਰ ਸਿੰਘ ਦੀ ਹੈ।
ਜੀ ਜੀ ਸਰਦਾਰ ਸਰਨਾ ਨੇ ਇੱਥੇ ਬੜਾ ਟਿੱਪਣੀ ਕੀਤੀ ਹੈ ਕਿ ਉਹਨਾਂ ਨੂੰ ਅਸਤੀਫਾ ਹੀ ਦੇ ਦੇਣਾ ਚਾਹੀਦਾ ਸੀਗਾ।
ਨਹੀਂ, ਉਹ ਇੱਕ ਸਟੂਪਿਡਿਟੀ ਹੈ ਉਹਨਾਂ ਦੀ। ਮੈਂ ਤਾਂ ਇਹ ਕਹਾਂ ਵੀ ਸਰਨਾ ਸਾਹਿਬ ਵਰਗੇ ਬੰਦੇ ਬਦਲਾਖੋਰੀ ਤੇ ਚਾਪਲੂਸੀ ਦੇ ਵਿੱਚ ਘਰ ਆ ਕੇ ਜਿਹੜੀਆਂ ਗੱਲਾਂ ਕਰ ਰਹੇ ਨੇ।
ਹੂੰ ਹੂੰ ਹੂੰ
ਮੇਰਾ ਸਵਾਲ ਇਹ ਆ ਵੀ ਜੇ ਦੋ ਦਸੰਬਰ ਦੇ ਕਿਸੇ ਫੈਸਲੇ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਤੋਂ ਹਲੇ ਕੋਈ ਪੁੱਛਗਿੱਛ ਜਾਂ ਸਜ਼ਾ ਸੁਣਾਉਣੀ ਬਾਕੀ ਹੈ, ਤਾਂ ਉਹ ਇਸ ਵਕਤ ਇੱਕ ਸਸਪੈਂਡਡ ਜਥੇਦਾਰ ਦਾ ਰੋਲ ਹੈ ਜਾਂ ਗਿਆਨੀ ਰਘਬੀਰ ਸਿੰਘ?
ਹੂੰ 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 ਹੂੰ
ਉਹ ਸਵਾਲ ਗਿਆਨੀ ਹਰਪ੍ਰੀਤ ਸਿੰਘ ਨੂੰ ਕਰ ਰਹੇ ਆ, ਪਰ ਗਿਆਨੀ ਰਘਬੀਰ ਸਿੰਘ ਬਾਰੇ ਕੋਈ ਸ਼ਬਦ ਨਹੀਂ ਬੋਲ ਰਹੇ, ਜਿਨ੍ਹਾਂ ਨੇ ਅਸਲ 'ਚ ਮਨਜਿੰਦਰ ਸਿੰਘ ਸਿਰਸੇ ਨੂੰ ਉੱਥੇ ਸੱਦਣਾ ਸੀ।
ਹੂੰ ਜੀ।
ਦੂਸਰੀ ਚੀਜ਼, ਜਿਹੜੀ ਮੁਲਾਕਾਤ ਦਾ ਵੀ ਵੇਰਵਾ ਬਣਾਇਆ ਜਾ ਰਿਹਾ, ਬਹਾਨਾ ਬਣਾਇਆ ਜਾ ਰਿਹਾ, ਉਹ ਇੱਕ ਕੋਇਨਸੀਡੈਂਸ ਮੁਲਾਕਾਤ ਹੈ।
ਹੂੰ ਹੂੰ
ਮੇਰੀ ਸਿੰਘ ਸਾਹਿਬ ਨਾਲ ਵੀ ਇਸ ਵਿਸ਼ੇ ਤੇ ਗੱਲ ਹੋਈ ਹੈ।
ਹੂੰ
ਕੱਲ ਉਹਨਾਂ ਦੀ ਕਥਾ ਵੀ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਵਿਖੇ ਸੀ, ਉਹਨਾਂ ਨੇ ਕਥਾ ਕੀਤੀ, ਉਹਦਾ ਲਾਈਵ ਲਿੰਕ ਜਿਹੜਾ ਉਹ YouTube ਤੇ ਮੌਜੂਦ ਹੈ।
ਹੂੰ ਹੂੰ ਹੂੰ
ਉਸ ਤੋਂ ਬਾਅਦ ਬੜੂ ਸਾਹਿਬ ਵਾਲਿਆਂ ਦਾ ਵੀ ਉੱਥੇ ਇੱਕ ਸਮਾਗਮ ਸੀ ਜਿੱਥੇ ਉਹ ਇਨਵਾਈਟੀ ਸੀਗੇ, ਉਹਨਾਂ ਨੇ ਉਹ ਪ੍ਰੋਗਰਾਮ ਵੀ ਅਟੈਂਡ ਕੀਤਾ।
ਹੂੰ ਹੂੰ
ਔਰ ਜਦੋਂ ਦਫ਼ਤਰ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕ ਰਹੇ ਸੀ, ਉਸ ਵਕਤ ਮਨਜਿੰਦਰ ਸਿਰਸਾ ਉਹਨਾਂ ਨੂੰ ਆ ਕੇ ਮਿਲਦੇ ਨੇ ਤੇ ਫੋਟੋ ਖਿਚਾ ਲੈਂਦੇ ਨੇ।
ਜੀ ਹੂੰ ਜੀ
ਸੋ ਇਸ ਤਰ੍ਹਾਂ ਦੀ ਫੋਟੋ ਤਾਂ ਕੋਈ ਵੀ ਕਰਾ ਸਕਦਾ, ਖੁਦ ਸਰਨਾ ਸਾਹਿਬ ਵੀ ਜਾ ਕੇ ਕਰਵਾ ਸਕਦੇ ਨੇ, ਸੁਖਬੀਰ ਬਾਦਲ ਵੀ ਕਰਵਾ ਸਕਦਾ ਜਾ ਕੇ।
ਜੀ ਜੀ ਜੀ।
ਸੋ ਇਹ ਜਿਹੜਾ ਵਰਤਾਂਤ ਹੈ, ਇਹ ਕੇਵਲ ਤੇ ਕੇਵਲ ਸਿਆਸੀ ਵਰਤਾਂਤ ਹੈ।
ਹੂੰ ਠੀਕ ਹੈ।
ਇਹ ਜਥੇਦਾਰਾਂ ਨੂੰ ਬਿਲਕੁਲ ਉਵੇਂ ਟਰੋਲ ਕਰ ਰਹੇ ਨੇ ਜਿਵੇਂ ਆਪਣੀਆਂ ਕਾਂਗਰਸ ਆਪਣੀ ਸਰਕਾਰ ਵੇਲੇ ਹੁੰਦਿਆਂ ਕਾਂਗਰਸੀਆਂ ਨੂੰ ਜਾਂ aam admi party ਦੇ ਲੀਡਰਾਂ ਨੂੰ ਜਿਵੇਂ ਟਰੋਲ ਕਰਦੇ ਹੁੰਦੇ ਸੀ, ਜਾਂ ਜਿਵੇਂ bhagwant mann ਨੂੰ ਟਰੋਲ ਕਰਦੇ ਸੀ, ਇਹਨਾਂ ਨੇ ਉਸੇ ਕਸਵੱਟੀ ਦੇ ਉਸੇ ਤਰੀਕੇ ਨਾਲ ਜਥੇਦਾਰਾਂ ਨੂੰ ਵੀ ਟਰੋਲ ਕਰਨਾ ਸ਼ੁਰੂ ਕੀਤਾ ਹੋਇਆ।
ਹੂੰ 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 ਜੀ ਠੀਕ ਠੀਕ ਹੈ, ਬਿਲਕੁਲ, ਬਹੁਤ ਸ਼ੁਕਰੀਆ। ਸਾਡੇ ਨਾਲ ਜੁੜ ਚੁੱਕੇ ਸੀ ਭਾਈ ਸੁਖਦੇਵ ਸਿੰਘ ਫਗਵਾੜਾ।
ਧੰਨਵਾਦ।
ਉਹਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।